ਅੱਜ ਰਾਤ ਦੇ ਮੌਸਮ ਦੀ ਗੱਲ ਕਰਾਂਗੇ ਤੇ ਆਉਂਦੇ ਆਗਾਮੀ ਦਿਨਾਂ ਵਿੱਚ ਮੌਸਮ ਜਿਹੜਾ ਕਿੱਦਾਂ ਦਾ ਰਹਿ ਸਕਦਾ, ਮੀਂਹ ਹਨੇਰੀ ਦੇ ਦੁਬਾਰਾ ਕੀ ਚਾਂਸ ਰਹਿਣਗੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਦੋ ਮਈ ਦੋ ਹਜ਼ਾਰ ਪੱਚੀ ਹੋ ਚੁੱਕਿਆ ਤੇ ਟਾਈਮ ਕਰੀਬ ਰਾਤ ਦੇ ਅੱਠ ਕੁ ਵਜਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਕਰਦੇ ਹਾਂ। ਜਾਂ ਬੀਤੀ ਕੱਲ ਦੀ ਗੱਲ ਕਰੀਏ ਤਾਂ ਬੀਤੀ ਕੱਲ ਦੁਪਹਿਰਾ ਸੀ ਜਿਹੜਾ ਖੁਸ਼ਕ ਰਿਹਾ, ਪੂਰਾ ਚੱਲਦਾ ਰਿਹਾ, ਜਿਹੜਾ ਕਿ ਬੰਗਾਲ ਦੀ ਖਾੜੀ ਤੋਂ ਨਮੀ ਲੈ ਕੇ ਪੰਜਾਬ ਤੱਕ ਪਹੁੰਚ ਰਿਹਾ ਸੀਗਾ। ਉਮੀਦ ਇਹ ਸੀਗੀ ਵੀ ਬੀਤੀ ਕੱਲ ਇੱਕ ਦੁਪਹਿਰ ਇੱਕ ਮਈ ਦੁਪਹਿਰ ਬਾਅਦ ਗਰਜ ਚਮਕ ਵਾਲੇ ਬੱਦਲ ਐਕਟਿਵ ਹੋਣਗੇ, ਪਰ ਸਿਸਟਮ ਆ ਜਿਹੜਾ ਉਮੀਦ ਨਾਲੋਂ ਥੋੜਾ ਡਿਲੇ ਹੋ ਗਿਆ, ਉਮੀਦ ਨਾਲੋਂ ਦੇਰੀ ਨਾਲ ਸ਼ੁਰੂ ਹੋਇਆ। ਪਹਾੜਾਂ ਤੇ ਜੰਮੂ ਕਸ਼ਮੀਰ ਵਾਲੀ ਸਾਈਡ ਜਿਹੜੀ ਦੁਪਹਿਰ ਬਾਅਦ ਹੀ ਗਰਜ ਚਮਕ ਵਾਲੇ ਬੱਦਲ ਬਣਨੇ ਸ਼ੁਰੂ ਹੋ ਗਏ ਸੀਗੇ। ਉਮੀਦ ਇਹ ਜਾਪਣ ਲੱਗ ਪਈ ਸੀ ਜਿਹੜੀ ਪੰਜਾਬ ਦੇ ਵਿੱਚ ਦੁਪਹਿਰ ਬਾਅਦ ਕਾਰਵਾਈ ਹੋਣੀ ਸੀ, ਉਹ ਅੱਜ ਰਾਤ ਨੂੰ ਹੋ ਗਈ। ਤਾਂ ਆਥਣੇ ਜੇ ਜਿਹੜਾ ਆਪਾਂ ਅਲਰਟ ਜਾਰੀ ਕੀਤਾ ਸੀ ਵੀ ਅੱਜ ਰਾਤ ਨੂੰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਮੀਂਹ ਹਨੇਰੀ ਨਾਲ ਜਿਹੜਾ ਮੀਂਹ ਹਨੇਰੀ ਦਾ ਮਾਹੌਲ ਜਿਹੜਾ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ। ਤਾਂ ਉਮੀਦ ਮੁਤਾਬਕ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਬੀਤੀ ਰਾਤ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲਿਆ। ਬਹੁਤੇ ਖੇਤਰਾਂ 'ਚ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲੀ ਤੇ ਕਿਤੇ ਕਿਤੇ ਤਕੜੇ ਮੀਂਹ ਦੀ ਵੀ ਝੱਟ ਜਿਹੜੀ ਦੇਖਣ ਨੂੰ ਮਿਲੀ ਹੈਗੀ ਤੇ ਕਿਤੇ ਕਿਤੇ ਗੜੇਮਾਰੀ ਨਾਲ ਇੱਕਾ ਦੁੱਕਾ ਥਾਂ ਨੁਕਸਾਨ ਵੀ ਹੋਇਆ। ਖਾਸ ਕਰਕੇ ਪੁਆਧ ਇਲਾਕਿਆਂ ਵਿੱਚ, ਫਤਿਹਗੜ੍ਹ ਸਾਹਿਬ ਦੇ ਇਲਾਕੇ ਸੀ, ਕੁਝ ਕੁ ਰਾਜਪੁਰਾ ਜਾਂ ਪਟਿਆਲਾ ਦੇ ਕੁਝ ਕੁ ਇਲਾਕਿਆਂ ਵਿੱਚ ਮੀਂਹ ਦੇ ਨਾਲ ਨਾਲ ਕਿਤੇ ਗੜੇਮਾਰੀ ਨਾਲ ਵੀ ਜਿਹੜਾ ਸਬਜ਼ੀਆਂ ਨੂੰ ਕਾਫੀ ਨੁਕਸਾਨ ਦੇਖਣ ਨੂੰ ਮਿਲਿਆ ਹੈਗਾ। ਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਉਸ ਤੋਂ ਬਾਅਦ ਬੱਦਲਵਾਈ ਲੰਘਦੀ ਰਹੀ, ਅੱਜ ਦੁਪਹਿਰ ਤੱਕ ਪੁਰਾ ਚੱਲਦਾ ਰਿਹਾ ਤੇ ਦਿਨ ਦਾ ਪਾਰਾ ਜਿੱਥੇ ਉਨਤਾਲੀ ਚਾਲੀ ਡਿਗਰੀ ਰਿਕਾਰਡ ਹੋ ਰਿਹਾ ਸੀ, ਉੱਥੇ ਅੱਜ ਦਿਨ ਦਾ ਪਾਰਾ ਅਠਾਈ, ਉਨੱਤੀ, ਤੀਹ ਡਿਗਰੀ ਦੇ ਆਸ-ਪਾਸ ਬਹੁਤੇ ਖੇਤਰਾਂ ਵਿੱਚ ਰਿਕਾਰਡ ਹੋਇਆ। ਮਤਲਬ ਕਿ ਇੱਕੇ ਦਮ ਹੀ ਸਿਸਟਮ ਦੇ ਮੀਂਹ ਹਨੇਰੀ ਦੇ ਕਾਰਨ ਦਸ ਡਿਗਰੀ ਦੀ ਗਿਰਾਵਟ ਜਿਹੜੀ ਦਿਨ ਦੇ ਪਾਰੇ ਵਿੱਚ ਵੱਧ ਤੋਂ ਵੱਧ ਮੈਕਸਿਮਮ ਟੈਂਪਰੇਚਰ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈਗੀ। ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਅੱਗੇ ਅੱਜ ਰਾਤ ਨੂੰ ਕੋਈ ਖਾਸ ਮੀਂਹ ਹਨੇਰੀ ਦੇ ਅਸਾਰ ਨਹੀਂ ਜਾਪ ਰਹੇ ਵੱਡੇ ਪੱਧਰ ਤੇ, ਪਰ ਹਾਲ ਦੀ ਘੜੀ ਮੋਇਸਚਰ ਪੰਜਾਬ ਦੇ ਵਿੱਚ ਵਾਧੂ ਆ, ਨਮੀ ਵਾਧੂ ਹੈਗੀ, ਜਿਹਦਾ ਕਰਕੇ ਅੱਜ ਰਾਤ ਤੇ ਕੱਲ ਦੁਪਹਿਰ ਬਾਅਦ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣਦੇ ਰਹਿਣੇ ਆ। ਨਿੱਕੀ ਮੋਟੀ ਕਾਰਵਾਈ ਉਹ ਬੱਦਲ ਦੇ ਸਕਦੇ ਆ। ਹਾਲਾਂਕਿ ਬਹੁਤੇ ਵੱਡੇ ਪੱਧਰ ਤੇ ਮੀਂਹ ਹਨੇਰੀ ਦੇ ਚਾਂਸ ਬੀਤੀ ਕੱਲ ਰਾਤ ਵਾਂਗੂ ਨਹੀਂ ਜਾਪ ਰਹੇ। ਅੱਜ ਕਿਤੇ ਕਿਤੇ ਰਾਤ ਬਰਾਤੇ ਜਾਂ ਕੱਲ ਦੁਪਹਿਰ ਬਾਅਦ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਹੈਗੇ, ਉਦਾਂ ਕੋਈ ਵੱਡੇ ਪੱਧਰ ਤੇ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਨਹੀਂ ਜਾਪ ਰਹੀ ਹੈਗੀ। ਤੇ ਬਾਕੀ ਕੱਲ ਤਿੰਨ ਮਈ ਆ, ਤਿੰਨ ਨੂੰ ਵੀ ਕੱਲ ਦੁਪਹਿਰ ਬਾਅਦ ਜਿਹੜਾ ਮੌਸਮ ਖੁਸ਼ਕ ਰਹੂਗਾ ਤੇ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਨਿੱਕੀਆਂ ਮੋਟੀਆਂ ਕਾਰਵਾਈਆਂ ਦੇ ਸਕਦੇ। ਜਿੱਥੇ ਕਿਤੇ ਬੱਦਲ ਬਣਿਆ ਤਾਂ ਉਹ ਤੁਹਾਨੂੰ ਇੱਕ ਦੋ ਘੰਟੇ ਪਹਿਲਾਂ ਅਪਡੇਟ ਕਰ ਦਿੱਤਾ ਜਾਊਗਾ, ਜੇ ਕਿਤੇ ਬੱਦਲ ਬਣਦਾ ਦਿਖਾਈ ਦਿੱਤਾ ਜਾਂ ਕਿਸੇ ਦੋ ਚਾਰ ਜ਼ਿਲ੍ਹਿਆਂ ਵਿੱਚ ਹਲਚਲ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ। ਜ਼ਿਆਦਾ ਵੱਡੇ ਪੱਧਰ ਤੇ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਹਾਲ ਦੀ ਘੜੀ ਨਹੀਂ ਹੈਗੀ ਗੀ। ਉਸ ਤੋਂ ਬਾਅਦ ਗੱਲ ਕਰਦੇ ਆ ਚਾਰ ਤੇ ਪੰਜ ਮਈ ਦੀ। ਇਹਨਾਂ ਦਿਨਾਂ ਦੇ ਵਿੱਚ ਚਾਰ ਤੇ ਪੰਜ ਮਈ ਨੂੰ ਇੱਕ ਵਾਰੀ ਸ਼ਾਰਟ ਵੈਸਟਰਲੀ ਵੇਵ, ਪੱਛਮੀ ਹਲਕਾ ਪੱਛਮੀ ਸਿਸਟਮ ਮੁੜ ਤੋਂ ਐਕਟਿਵ ਹੋਊਗਾ, ਜਿਹਦਾ ਕਰਕੇ ਚਾਰ ਜਾਂ ਪੰਜ ਮਈ ਇਹਨਾਂ ਦੋਨਾਂ ਦਿਨਾਂ ਵਿੱਚੋਂ ਕਿਸੇ ਇੱਕ ਦਿਨ ਜਿਹੜਾ ਬਹੁਤੇ ਖੇਤਰਾਂ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਬਹੁਤੇ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦਾ, ਜਿਹਦੇ ਵਿੱਚ ਪੰਜਾਬ ਵੀ ਹੋਊਗਾ, ਹਰਿਆਣਾ ਵੀ ਹੋਊਗਾ ਤੇ ਉੱਤਰੀ ਰਾਜਸਥਾਨ ਵੀ ਹੋਊਗਾ। ਤੇ ਚਾਰ ਤੇ ਪੰਜ ਮਈ ਨੂੰ ਇੱਕ ਵਾਰੀ ਫੇਰ ਵੱਡੇ ਪੱਧਰ ਤੇ ਬਹੁਤੇ ਖੇਤਰਾਂ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ। ਉਸ ਤੋਂ ਬਾਅਦ ਛੇ ਮਈ ਤੋਂ ਜਿਹੜਾ ਮੌਸਮ ਜਿਹੜਾ ਜ਼ਿਆਦਾਤਰ ਖੇਤਰਾਂ ਵਿੱਚ ਖੁਸ਼ਕ ਹੋਣਾ ਸ਼ੁਰੂ ਹੋ ਜਾਣਾ। ਵੈਸੇ ਡੇਲੀ ਬੇਸ ਤੇ ਹੀ, ਰੋਜ਼ਾਨਾ ਬੇਸ ਤੇ ਹੀ ਜਿਹੜੇ ਮੀਂਹ ਦੇ ਆਸਾਰ ਕਿਤੇ ਨਾ ਕਿਤੇ ਬਣੇ ਰਹਿਣਗੇ, ਪਰ ਜਿਹੜੀ ਜ਼ਿਆਦਾ ਵੱਡੀ ਕਾਰਵਾਈ ਹੋਊਗੀ ਉਹ ਚਾਰ ਤੇ ਪੰਜ ਮਈ ਨੂੰ ਦੁਬਾਰਾ ਇੱਕ ਵਾਰੀ ਫੇਰ ਬਹੁਤੇ ਖੇਤਰਾਂ ਵਿੱਚ, ਬਹੁਤੇ ਜ਼ਿਲ੍ਹਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈਗੀ। ਛੇ ਸੱਤ ਮਈ ਤੋਂ ਜਿਹੜਾ ਮੌਸਮ ਖੁਸ਼ਕ ਹੋ ਜਾਣਾ, ਪਰ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਛੇ, ਸੱਤ, ਅੱਠ, ਨੌ, ਦਸ ਮਈ ਦੇ ਵਿਚਕਾਰ ਵੀ ਬਣਦੇ ਰਹਿਣਗੇ। ਇੱਕ ਹੋਰ ਜਿਹੜੀ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਚਾਰ ਮਈ ਤੋਂ ਲੈ ਕੇ ਅੱਠ ਨੌ ਮਈ ਦੇ ਵਿਚਕਾਰ ਗੁਜਰਾਤ ਦੇ ਉੱਪਰ ਇੱਕ ਲੋ ਪ੍ਰੈਸ਼ਰ ਏਰੀਆ ਬਣਦਾ ਦਿਖਾਈ ਦੇ ਰਿਹਾ। ਵੈਸਟਰਲੀ ਵੇਵ ਜਿਹਨੂੰ ਆਪਾਂ ਕਹਿੰਦੇ ਆ, ਵੈਸਟਰਲੀ ਲੋ ਕਹਿ ਸਕਦੇ ਆਂਗੇ, ਉਹ ਬਣਦਾ ਦਿਖਾਈ ਦੇ ਰਿਹਾ, ਜਿਹਦੇ ਕਾਰਨ ਗੁਜਰਾਤ ਦੇ ਬਹੁਤੇ ਖੇਤਰਾਂ ਵਿੱਚ ਤਿੰਨ ਚਾਰ ਮਈ ਤੋਂ ਲੈ ਕੇ ਅੱਠ ਨੌ ਮਈ ਦੇ ਵਿਚਕਾਰ ਬਹੁਤੇ ਖੇਤਰਾਂ ਵਿੱਚ ਗੁਜਰਾਤ ਦੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਲੱਗ ਰਹੀ ਹੈ। ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਵੀ ਜਿਹੜਾ ਗੁਜਰਾਤ ਦੇ ਬਹੁਤੇ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦਾ। ਜਿਹੜੀ ਵੈਸਟਰਨ ਪੱਛਮੀ ਸਿਸਟਮ ਆ, ਉਹ ਗੁਜਰਾਤ ਦੇ ਉੱਪਰ ਜਿਹੜਾ ਵੈਸਟਰਨ ਲੋ ਦੇ ਤੌਰ ਤੇ ਇੱਕ ਐਕਟਿਵ ਹੋ ਰਿਹਾ, ਜਿਹਦਾ ਕਰਕੇ ਗੁਜਰਾਤ ਦੇ ਬਹੁਤੇ ਖੇਤਰਾਂ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਜਾਪ ਰਹੀ ਆ ਆਉਂਦੇ ਚਾਰ ਪੰਜ ਦਿਨਾਂ ਦੇ ਦੌਰਾਨ। ਨਾਲ ਲੱਗਦੇ ਰਾਜਸਥਾਨ ਦੇ ਵੀ ਕੁਝ ਖੇਤਰਾਂ ਵਿੱਚ ਮੀਂਹ ਦੀਆਂ ਕਾਰਵਾਈਆਂ ਅਗਲੇ ਚਾਰ ਪੰਜ ਦਿਨਾਂ ਦੌਰਾਨ ਜਾਰੀ ਰਹਿ ਸਕਦੀਆਂ ਨੇ, ਪਰ ਪੰਜਾਬ ਦੇ ਜਿਹੜੇ ਉੱਤਰੀ ਰਾਜਸਥਾਨ ਦੇ ਇਲਾਕੇ ਹੈਗੇ, ਪੰਜਾਬ ਹਰਿਆਣਾ ਨਾਲ ਲੱਗਦੇ ਇਲਾਕੇ ਹੈਗੇ, ਇਹਨਾਂ ਵਿੱਚ ਪੰਜਾਬ ਵਾਂਗੂ ਹੀ ਮਾਹੌਲ ਹੋਊਗਾ। ਕਿਤੇ ਕਿਤੇ ਰੋਜ਼ਾਨਾ ਤੌਰ ਤੇ ਗਰਜ ਚਮਕ ਵਾਲੇ ਬੱਦਲ ਬਣਦੇ ਰਹਿਣੇ ਆ। ਜ਼ਿਆਦਾ ਵੱਡੇ ਪੱਧਰ ਤੇ ਕਾਰਵਾਈ ਦੀ ਸੰਭਾਵਨਾ ਚਾਰ ਤੇ ਪੰਜ ਮਈ ਨੂੰ ਰਹੂਗੀ, ਜਦੋਂ ਬਹੁਤੇ ਖੇਤਰਾਂ 'ਚ ਜਾਂ ਬਹੁਤੇ ਜ਼ਿਲ੍ਹਿਆਂ ਵਿੱਚ ਮੀਂਹ ਹਨੇਰੀ ਦਾ ਦੌਰ ਇੱਕ ਵਾਰੀ ਫੇਰ ਐਕਟਿਵ ਹੋ ਸਕਦਾਗਾ। ਬਾਕੀ ਜਿੱਦਾਂ ਕਿ ਅਪ੍ਰੈਲ ਦੇ ਅਖੀਰ ਵਿੱਚ ਹੀ ਆਪਾਂ ਆਪਾਂ ਸੰਭਾਵਨਾ ਜਤਾਈ ਸੀਗੀ, ਮਈ ਵਿੱਚ ਲੋ ਚੱਲਣ ਦੀ ਸੰਭਾਵਨਾ, ਹੀਟ ਵੇਵ ਚੱਲਣ ਦੀ ਜਿਹੜੀ ਸੰਭਾਵਨਾ ਉਹ ਬਹੁਤ ਜ਼ਿਆਦਾ ਘੱਟ ਦਿਖਾਈ ਦੇ ਰਹੀ ਆ। ਦਿਨ ਦਾ ਪਾਰਾ ਜਿਹੜਾ ਬਹੁਤੇ ਖੇਤਰਾਂ ਵਿੱਚ ਪੈਂਤੀ, ਛੱਤੀ, ਸੈਂਤੀ, ਅਠੱਤੀ ਡਿਗਰੀ ਦੇ ਆਸ-ਪਾਸ ਹੀ ਬਣਿਆ ਰਹਿਣਾ, ਮਤਲਬ ਕਿ ਬਹੁਤੇ ਖੇਤਰਾਂ ਖੇਤਰਾਂ ਦੇ ਵਿੱਚ ਦਿਨ ਦਾ ਪਾਰਾ ਚਾਲੀ ਡਿਗਰੀ ਤੋਂ ਹੇਠਾਂ ਹੀ ਰਿਕਾਰਡ ਹੁੰਦਾ ਰਹਿਣਾ ਆਉਂਦੇ ਦਿਨਾਂ ਦੇ ਵਿੱਚ। ਕੋਈ ਵੀ ਲੋ ਚੱਲਣ ਦਾ ਦੌਰ ਜਿਹੜਾ ਹਲੇ ਦਿਖਾਈ ਨਹੀਂ ਦੇ ਰਿਹਾ। ਲਗਭਗ ਚੌਦਾਂ ਪੰਦਰਾਂ ਮਈ ਤੱਕ ਇਸੇ ਤਰ੍ਹਾਂ ਮਾਹੌਲ ਜਾਰੀ ਰਹਿ ਸਕਦਾਗਾ। ਤੇ ਜਿਹੜਾ ਵੈਸਟਰਨ ਲੋ ਕਹਿ ਰਹੇ ਹਾਂ ਗੁਜਰਾਤ ਦੇ ਉੱਪਰ ਐਕਟ ਹੋਊਗਾ ਤਿੰਨ ਚਾਰ ਮਈ ਤੋਂ ਲੈ ਕੇ ਅੱਠ ਨੌ ਮਈ ਦੇ ਵਿਚਕਾਰ, ਜਿਹੜਾ ਮੀਂਹ ਦੇਊਗਾ ਗੁਜਰਾਤ ਦੇ ਉੱਪਰ, ਉਹਦੇ ਉਹ ਸਿਸਟਮ ਜਿਹੜਾ ਨੌ ਮਈ ਨੂੰ ਕਮਜ਼ੋਰ ਪੈ ਜਾਣਾ। ਉਹ ਸਿਸਟਮ ਕਮਜ਼ੋਰ ਪੈਂਦਾ ਹੀ ਜਿਹੜੀਆਂ ਨਮੀ ਵਾਲੀਆਂ ਹਵਾਵਾਂ ਅਰਬ ਸਾਗਰ ਤੋਂ ਪੰਜਾਬ ਵੱਲ ਨੂੰ ਫੇਰ ਤੋਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਜਿਹਦਾ ਕਰਕੇ ਦਸ ਜਾਂ ਗਿਆਰਾਂ ਬਾਰਾਂ ਮਈ ਦੇ ਵਿਚਕਾਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਇੱਕ ਮੀਂਹ ਦਾ ਹਨੇਰੀ ਦਾ ਦੌਰ ਜਿਹੜਾ ਮੁੜ ਤੋਂ ਦੇਖਣ ਨੂੰ ਮਿਲ ਸਕਦਾ ਵੱਡੇ ਪੱਧਰ ਤੇ। ਸੋ ਹਾਲ ਦੀ ਘੜੀ ਮੋਟੀ ਜਿਹੀ ਗੱਲ ਇਹ ਆ, ਅੱਜ ਰਾਤ ਕੋਈ ਵੱਡੇ ਪੱਧਰ ਤੇ ਮੀਂਹ ਹਨੇਰੀ ਦੀ ਸੰਭਾਵਨਾ ਨਹੀਂ ਜਾਪ ਰਹੀ ਤੇ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਨਿੱਕੀ ਮੋਟੀ ਕਾਰਵਾਈ ਦੇ ਸਕਦੇ ਆ। ਜ਼ਿਆਦਾਤਰ ਖੇਤਰਾਂ ਵਿੱਚ ਕੱਲ੍ਹ ਤੱਕ ਮੌਸਮ ਜਿਹੜਾ ਖੁਸ਼ਕ ਰਹਿ ਸਕਦਾ। ਜਿੱਥੇ ਵੀ ਕਿਤੇ ਰਾਤ ਬਰਾਤੇ ਜਾਂ ਅਗਲੇ ਚੌਵੀ ਘੰਟੇ 'ਚ ਕਿਤੇ ਕਾਰਵਾਈ ਹੋਈ ਦੋ ਚਾਰ ਜ਼ਿਲ੍ਹਿਆਂ ਵਿੱਚ, ਉਹਦੀ ਅਪਡੇਟ ਲਿਖਤੀ ਤੌਰ ਤੇ ਤੁਹਾਨੂੰ ਅਗੇਤੀ ਅਪਡੇਟ ਜਿਹੜੀ ਕਰ ਦਿੱਤੀ ਜਾਊਗੀ। ਤੇ ਚਾਰ ਪੰਜ ਮਈ ਨੂੰ ਇੱਕ ਵਾਰੀ ਫੇਰ ਬਹੁਤੇ ਖੇਤਰਾਂ ਵਿੱਚ ਸੰਭਾਵਨਾ ਰਹੂਗੀ ਮੀਂਹ ਹਨੇਰੀ ਦੇ ਦੌਰ ਦੀ। ਸੋ ਜੁੜੇ ਰਹਿਣ ਲਈ ਧੰਨਵਾਦ ਜੀ। ਬਾਕੀ ਆਪਣੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਨਾਲ ਜਿਹੜੀ ਮੌਸਮ ਦੀ ਸਟੀਕ ਜਾਣਕਾਰੀ ਆ ਉਹ ਸਾਰਿਆਂ ਨਾਲ ਜ਼ਰੂਰ ਸਾਂਝੀ ਕਰਿਆ ਕਰੋ, ਤਾਂ ਜੋ ਹਰ ਇੱਕ ਨੂੰ ਜਿਹੜੀ ਸਹੀ ਜਾਣਕਾਰੀ ਮੌਸਮ ਦੀ ਮਿਲ ਸਕੇ, ਜੋ ਆਪਦਾ ਕੰਮ ਕਾਰ ਜਿਹੜਾ ਟਾਈਮ ਸਿਰ ਕਰ ਸਕਣ। ਸੋ ਧੰਨਵਾਦ ਜੀ।